Labh Singh Ugoke ਨੂੰ ਵੀ ਇੱਕ ਚੈਲੰਜ ਕਰਦਾ ਵੀ ਮੇਰਾ ਚੈਲੰਜ ਕਬੂਲ ਕਰੇ, ਤੇ ਕਿੜ ਤਾਂ ਮੇਰੇ ਮਨ 'ਚ ਵੀ ਹੈਗੀ ਆ, ਪਰ ਉਹਦੇ ਕੋਲ ਇੱਕ ਅਹੁਦਾ ਵਧੀਆ ਸੀ ਤੇ ਉਹਦਾ ਜਿਹੜਾ ਉਸ ਤਰੀਕੇ ਨਾਲ ਮੈਂ ਜਵਾਬ ਨਹੀਂ ਦੇ ਸਕਿਆ ਉਹਦੇ ਸ਼ਬਦਾਂ ਨਾਲ, ਜਿਹੜਾ ਉਹ ਥੱਪੜ ਮਾਰਨ ਵਾਲੀ।
ਪਰ ਉਦੋਂ ਪ੍ਰਚਾਰ ਕਰਦੇ ਦੇਖੇ ਗਏ ਆ ਹਲਕਾ ਭਦੌੜ ਦੇ ਵਿੱਚ, ਕਹਿੰਦੇ ਅਸੀਂ ਫੇਰ ਉਸੇ ਜਿੰਨੀ ਲੀਡ ਮੈਨੂੰ ਵਿਧਾਨ ਸਭਾ 'ਚ ਮਿਲੀ ਸੀ, ਉਸ ਤੋਂ ਬਾਅਦ ਇਸ ਵਾਰੀ ਐਮਪੀ 'ਚ ਲੈ ਕੇ ਜਾਣੀ ਹੈ।
ਨਹੀਂ ਨਹੀਂ, ਇੱਥੇ ਤਾਂ ਸਾਡੇ ਪਿੰਡਾਂ 'ਚ ਤਾਂ ਪੋਸਟਰ ਲੱਗੇ ਨੇ ਵੀ ਲਾਭ ਸਿੰਘ ਉਗੋਕੇ ਹੈ ਕਿੱਥੇ। ਉਹ ਬਦਲਾਵ ਉਹਦੀ ਸ਼ਕਲ 'ਚ ਤਾਂ ਜ਼ਰੂਰ ਆ ਗਿਆ। ਤੁਸੀਂ ਉਹਨਾਂ ਦੀਆਂ ਪਿਕਚਰਸ ਦੇਖ ਲਿਓ ਪਹਿਲਾਂ ਦੀਆਂ, ਜਦੋਂ ਐਮਐਲਏ ਨਹੀਂ ਬਣਿਆ ਸੀ ਉਹਨਾਂ ਦੀ ਕੀ ਸ਼ਕਲ ਸੂਰਤ ਸੀ, ਤੇ ਹੁਣ ਦੇਖ ਲਿਓ। ਵੀ ਮੇਰੇ ਮਨ 'ਚ ਕਿਹੜ ਬੜੀ ਆ ਵੀ ਉਹ ਕਿਹੋ ਜਿਹੇ ਸ਼ਬਦ ਕਹਿ ਗਿਆ ਤੇ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਗਿਆ ਸੀ ਬਰਨਾਲਾ ਪੁਲਿਸ ਕੋਲੇ, ਇੱਕ ਕੰਪੀਟੀਸ਼ਨ ਮੇਰੇ ਨਾਲ ਰੈਸਲਿੰਗ ਕਰ ਲਈ, ਮੇਰੇ ਨਾਲ ਬਾਕਸਿੰਗ ਕਰ ਲਈ।
ਇੱਥੇ ਤੇ ਫਿਰ ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਵਿਰੋਧੀ ਧਿਰ ਦੀ ਭੂਮਿਕਾ ਤਾਂ ਸੁਖਪਾਲ ਸਿੰਘ ਖਹਿਰਾ ਵੀ ਬੜੀ ਵਧੀਆ ਨਿਭਾਉਂਦੇ ਆ, ਫਿਰ ਤੁਹਾਨੂੰ ਕਿਉਂ ਲੱਗਿਆ ਕਿ ਇਹਨਾਂ 'ਚੋਂ ਇਹਨੂੰ ਚੁਣਨਾ ਚਾਹੀਦਾ?
ਕਦੇ ਕਾਂਗਰਸ ਤਕੜੀ ਕਰਤੀ, ਕਦੇ ਅਕਾਲੀ ਦਲ ਤਕੜਾ ਕਰਤਾ, ਕਦੇ ਆਮ ਆਦਮੀ ਤਕੜੀ ਕਰਤੀ, ਪਰ ਅਸੀਂ ਆਪਣਿਆਂ ਨਾਲ ਨਹੀਂ ਖੜ ਸਕੇ ਸੀ।
ਮੁੱਖ ਮੰਤਰੀ bhagwant mann ਦਾ ਲਾ ਲਈਏ, ਉਹ ਕਹਿੰਦੇ ਸਾਡੀ ਰਾਜਧਾਨੀ ਇਹ ਆ ਔਰ ਤੇਰਾਂ ਜ਼ੀਰੋ ਵਾਲਿਆਂ 'ਚ ਪਹਿਲੀ ਸੀਟ ਜਿਹੜੀ ਜਿੱਤ ਕੇ ਅਸੀਂ ਦਿਖਾਉਣੀ ਉਹ ਹੈ ਹੀ ਸੰਗਰੂਰ ਹੈ।
ਆਮ ਆਦਮੀ ਦੀ ਤਾਂ ਅੱਜ ਕੋਈ ਲੋਕ ਗੱਲ ਵੀ ਕਰਨਾ ਗਵਾਰਾ ਨਹੀਂ ਸਮਝਦੇ ਪਿੰਡਾਂ 'ਚ।
ਤੁਹਾਡਾ ਉਹ ਪੇਚਾ ਪੁਰਾਣਾ ਪਿਆ ਸੀ, ਤੁਸੀਂ ਉਹ ਕਿੜ ਵਾਸਤੇ ਕਿ ਸਿਆਸੀ ਤੌਰ ਦੇ ਉੱਤੇ ਮੈਂ ਜਿੰਨਾ ਨੁਕਸਾਨ ਕਰ ਸਕਦਾ aam aadmi party ਦਾ ਕਰੀਏ।
ਮੇਰੇ ਪਿੰਡ ਤਾਂ ਜਦੋਂ bhagwant mann ਆਇਆ ਸੀ ਮੈਂ ਉਹਦੇ ਨਾਲ ਖੜਿਆ ਸੀ ਕਾਫੀ ਵਾਰ, ਮੈਂ ਚੈਨਲਾਂ ਤੇ ਕਿਹਾ, ਉਸ ਦੇ ਵਿੱਚ ਮੈਨੂੰ ਇੱਕ ਪਰਚਾ ਮਿਲਿਆ, ਦੋ ਤਿੰਨ ਪਰਚੇ ਤਾਂ ਇਸੇ ਉਹ 'ਚ ਕਾਂਗਰਸ ਨੇ ਖਿਝ ਨਾਲ ਕੇਵਲ ਸਿੰਘ ਢਿੱਲੋਂ ਨੇ ਦਿੱਤੇ ਸੀ। ਫਿਰ ਲਾਭ ਸਿੰਘ ਉਗੋਕੇ ਆਇਆ ਸੀ ਤਾਂ ਉਹਦਾ ਮੈਂ welcome ਕਰਦਾ ਸੀ, ਪਰ ਉਹ ਬੰਦੇ ਟੀਮ ਵਰਕ ਹੀ ਨਹੀਂ ਸਮਝਦੇ
ਹੁਣ ਹਲਕਾ ਧੂਰੀ ਤੋਂ ਜਦੋਂ ਕੱਟੀ ਦੀ ਦਲਵੀਰ ਸਿੰਘ ਗੋਲਡੀ ਦੀ, ਉਹ ਤੇ ਸ਼ਰੇਆਮ ਚੈਲੰਜ ਕਰਦੇ ਦਿਖਾਈ ਦੇ ਰਹੇ, ਹਾਲਾਂਕਿ ਵੱਧ ਚੈਲੰਜ ਸੁਖਪਾਲ ਸਿੰਘ ਖਹਿਰਾ ਨੂੰ ਕਰ ਰਿਹਾ ਕਾਂਗਰਸ ਨੂੰ, ਪਰ ਉਹ ਕਹਿੰਦੇ ਵੀ ਹੁਣ ਜਦੋਂ ਮੈਂ ਇਹਨਾਂ ਦੇ ਨਾਲ ਆ ਗਿਆ ਹੁਣ ਤੇ ਕੋਈ ਹਰਾ ਹੀ ਨਹੀਂ ਸਕਦਾ ਸਾਨੂੰ।
ਵੀ ਕਿਸ ਤਰ੍ਹਾਂ ਉਹਨੇ ਆਪਦੇ ਵੋਟਰਾਂ ਨੂੰ, ਆਪਣੇ ਸਮਰਥਕਾਂ ਨੂੰ ਧੋਖਾ ਦਿੱਤਾ। ਵਿਰੋਧੀ ਜਿਹਦੇ ਖਿਲਾਫ ਲੜੇ ਉਸ ਦੀ ਜਾ ਕੇ ਝੋਲੀ ਡਿੱਗ ਪਿਆ।
ਧੋਖਾ ਤਾਂ ਸਗੋਂ ਮੇਰੇ ਨਾਲ ਹੋਇਆ ਹੈ, ਮੈਨੂੰ ਕਹਿੰਦੇ ਤਿਆਰੀ ਕਰੋ ਤੇ ਉਦੋਂ ਬਾਅਦ ਟਿਕਟ ਨਹੀਂ ਮਿਲੀ।
ਜਿਹੜਾ ਕਦੇ ਸਰਪੰਚ ਹੀ ਨਹੀਂ ਲੜਿਆ, ਕੋਈ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਨਹੀਂ ਲੜਿਆ, ਉਹ ਐਮਐਲਏ ਬਣ ਗਿਆ। ਹੁਣ ਲਾਲਸਾਵਾਂ ਵੱਡੀਆਂ ਹੋ ਗਈਆਂ, ਮੈਨੂੰ ਐਮਪੀ ਬਣਾਓ, ਮੈਨੂੰ ਉਸ ਤੋਂ ਅੱਗੇ ਕੈਬਨਿਟ ਮਿਨਿਸਟਰ ਬਣਾਓ।
ਵੀ ਇਹਨਾਂ ਦੇ ਪਰਿਵਾਰ ਨੂੰ ਕਿੰਨਾ aam aadmi party ਦੇ ਵਰਕਰ ਜਲੀਲ ਕਰਦੇ ਰਹੇ ਆ।
ਕੀ ਕਦਰਾਂ ਕੀਮਤਾਂ ਹੋਣਗੀਆਂ ਜਦੋਂ ਵਾਈਫ ਹਸਬੈਂਡ ਬਹਿੰਦੇ ਹੋਣਗੇ ਇਕੱਲੇ, ਤਾਂ ਕਿਵੇਂ ਇੱਕ ਦੂਜੇ ਨੂੰ ਫੇਸ ਕਰਦੇ ਹੋਣਗੇ।
ਲੋਕ ਸਭਾ ਚੋਣਾਂ ਦੇ ਦੌਰਾਨ ਸੰਗਰੂਰ ਲੋਕ ਸਭਾ ਹਲਕਾ ਕਾਫੀ ਚਰਚਾ 'ਚ ਹੈ। ਇੱਕ ਪਾਸੇ ਸੱਤਾ ਧਿਰ ਕਹਿੰਦੀ aam aadmi party ਇੱਥੋਂ ਦੀ ਕਿ ਸਾਡੀ ਰਾਜਧਾਨੀ ਹੈ, ਦੂਜੇ ਪਾਸੇ ਜਿਹੜੇ ਬਾਕੀ ਉਮੀਦਵਾਰ ਉਤਰੇ ਨੇ ਮੈਦਾਨ ਦੇ ਵਿੱਚ, ਸਿਟਿੰਗ ਐਮਪੀ ਇੱਥੋਂ ਸਿਮਰਨਜੀਤ ਸਿੰਘ ਮਾਨ ਨੇ ਤੇ ਉਹਨਾਂ ਦੇ ਸਮਰਥਕ ਦੇ ਵਿੱਚ ਔਰ ਪੂਰੀ ਸਿਆਸਤ ਦੇ ਅੰਦਰ ਸਰਗਰਮ ਰਹਿਣ ਵਾਲੇ ਇੱਕ ਸਰਪੰਚ ਜਿਹੜੇ ਚਰਚਾ 'ਚ ਆ ਗਏ ਸੀ ਹਲਕਾ ਭਦੌੜ ਦੇ ਅੰਦਰ, ਸਹਿਣਾ ਪਿੰਡ ਦੇ sukhwinder singh ਸਾਡੇ ਨਾਲ ਖੜੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਪਹਿਲਾਂ ਇਹ ਦੱਸੋ ਕਿ ਜਦੋਂ ਤੁਹਾਡੀ ਸਿਆਸਤ ਆ ਉਹ ਪਹਿਲਾਂ ਤਾਂ ਚੱਲਦੀ ਹੈ ਆਜ਼ਾਦ ਉਮੀਦਵਾਰ ਦੇ ਤੌਰ ਤੇ ਸਰਪੰਚੀ ਪੱਧਰ ਦੇ ਉੱਤੇ ਜੇਕਰ ਗੱਲ ਕਰੀਏ, ਉਸ ਤੋਂ ਬਾਅਦ ਤੁਸੀਂ ਚਰਚਾ 'ਚ ਜਦੋਂ ਦੇ ਆਏ ਭਦੌੜ ਹਲਕੇ ਤੋਂ ਬਾਅਦ ਲਾਭ ਸਿੰਘ ਉਗੋਕੇ ਦੇ ਨਾਲ, ਉਸ ਤੋਂ ਬਾਅਦ ਤੁਸੀਂ ਪਲਾਂਘ ਅਗਲੀ ਪੁੱਟ ਲਈ ਹੈ, ਹੁਣ ਤੇ ਤੁਸੀਂ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਸਰਗਰਮੀਆਂ ਦਿਖਾਉਣ ਲੱਗ ਗਏ।
ਨਹੀਂ, ਸਰਗਰਮੀਆਂ ਤਾਂ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ। ਪਿੰਡ ਪੱਧਰ ਤੇ ਸਰਗਰਮੀ ਚੱਲ ਰਹੀ ਸੀ, ਲੋਕ ਸਭਾ 'ਚ ਵੀ ਸਰਗਰਮੀ ਪਿਛਲੇ ਸਮਿਆਂ 'ਚ ਰਹੀ ਆ, ਵਿਧਾਨ ਸਭਾ 'ਚ ਵੀ ਰਹੀ ਆ। ਕੈਂਡੀਡੇਟ ਅਸੀਂ ਜਿਤਾਏ ਨੇ, ਸਦੀਕ ਸਾਹਿਬ ਦੀ ਸਪੋਰਟ ਕੀਤੀ ਸੀ, ਉਹਨਾਂ ਨੂੰ ਜਿਤਾਇਆ ਭਦੌੜ ਹਲਕੇ ਤੋਂ, ਵਿਜੇਂਦਰ ਸਿੰਗਲਾ ਦੀ ਸਪੋਰਟ ਕੀਤੀ ਸੀ, ਉਹਨਾਂ ਨੂੰ ਜਿਤਾਇਆ। ਤੋਂ ਸਮੇਂ-ਸਮੇਂ 'ਚੋਂ ਜਦੋਂ ਵਿਰੋਧੀ ਧਿਰ 'ਚ ਕਾਂਗਰਸ ਸੀਗੀ ਤਾਂ ਵਿਚਾਰੀ ਸੀ, ਨਿਮਾਣੀ ਸੀ, ਤੇ ਸਾਡਾ ਸ਼ੁਰੂ ਤੋਂ ਹੀ ਇਹ ਸੁਭਾਅ ਰਿਹਾ, ਸਮੁੱਚੇ ਪੰਜਾਬੀਆਂ ਦਾ ਸੁਭਾਅ ਵੀ ਮਾੜੇ ਵੱਲ ਹੋ ਕੇ ਖੜਦੇ ਆ। ਜਦੋਂ ਸੰਘਰਸ਼ ਕਰ ਰਹੀ ਸੀ ਸੱਤਾ ਪਾਉਣ ਲਈ ਕਾਂਗਰਸ ਤੇ ਜਾਬਰ ਅਕਾਲੀ ਦਲ ਸੀ, ਵਿਰੋਧੀ ਧਿਰ ਸੀ, ਤੇ ਉਹਨਾਂ ਨਾਲ ਰਲ ਕੇ ਸੰਘਰਸ਼ ਲੜਿਆ, ਪਰ ਇੱਕ ਆਈਡੀਓਲੋਜੀ ਨਾਲ ਦੀ ਨਾਲ ਕਾਇਮ ਰੱਖੀ ਵੀ ਨਾ ਤਾਂ ਉਹਨਾਂ ਦੀ ਪਾਰਟੀ ਦੀ ਮੈਂਬਰਸ਼ਿਪ ਤੇ ਨਾ ਕੋਈ ਅਹੁਦਾ ਲਿਆ। ਤੇ ਜਦੋਂ ਪੰਚਾਇਤੀ ਚੋਣਾਂ ਵੀ ਲੜੀਆਂ, ਆਜ਼ਾਦ ਲੜੀਆਂ, ਤੇ ਹਿਸਟਰੀਕਲ ਉਸ ਚ ਵਿਨ ਹੋਈ ਆ ਲੋਕਾਂ
ਤੁਸੀਂ ਕਿ ਸੁਭਾਅ ਹੀ ਇਹੋ ਜਿਹਾ ਹੋ ਗਿਆ ਕਿ ਵਿਰੋਧੀਆਂ ਨਾਲ ਖੜ ਕੇ ਅਸੀਂ ਜਿਤਾਉਣੇ ਹੁੰਨੇ ਆ, ਤੇ ਇੱਥੇ ਤੇ ਫਿਰ ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਵਿਰੋਧੀ ਧਿਰ ਦੀ ਭੂਮਿਕਾ ਤਾਂ ਸੁਖਪਾਲ ਸਿੰਘ ਖਹਿਰਾ ਵੀ ਬੜੀ ਵਧੀਆ ਨਿਭਾਉਂਦੇ ਆ, ਫਿਰ ਤੁਹਾਨੂੰ ਕਿਉਂ ਲੱਗਿਆ ਕਿ ਇਹਨਾਂ ਚੋਂ ਇਹਨੂੰ ਚੁਣਨਾ ਚਾਹੀਦਾ?
ਦੇਖੋ, ਇਨਸਾਨ ਨਾ ਕਾਫੀ ਇਨਸਾਨ ਦੀਆਂ ਸਟੇਜਾਂ ਆਉਂਦੀਆਂ ਅੱਡ ਅੱਡ ਜ਼ਿੰਦਗੀ 'ਚ, ਤੇ ਅੱਡ ਅੱਡ ਇਨਸਾਨ ਫੈਸਲੇ ਲੈਂਦਾ, ਤੇ ਕਦੇ ਨਾ ਕਦੇ ਤਾਂ ਅਸੀਂ ਇਹ ਵੀ ਸੋਚਿਆ ਵੀ ਸਾਡਾ ਪੰਜਾਬੀ ਹੋਣ ਦਾ ਵੀ ਕੋਈ ਫਰਜ਼ ਹੈ, ਸਿੱਖ ਹੋਣ ਦਾ ਵੀ ਮੇਰਾ ਹੁਣ ਕੋਈ ਫਰਜ਼ ਹੈ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਇੱਕ ਐਸੀ ਧਿਰ ਨਾਲ ਖੜੇ ਨੇ, ਸਟੈਂਡ ਨਾਲ ਖੜੇ ਨੇ, ਹੁਣ ਤੱਕ ਅਡੋਲ ਹੋ ਕੇ ਚੱਲ ਰਹੇ ਨੇ। ਤੇ ਸਿਆਸਤ ਦੇਖੀ ਪੰਜਾਬ ਵਾਸੀਆਂ ਨੇ, ਅਸੀਂ ਖੁਦ ਕਦੇ ਕਾਂਗਰਸ ਤਕੜੀ ਕਰਤੀ, ਕਦੇ ਅਕਾਲੀ ਦਲ ਤਕੜਾ ਕਰਤਾ, ਕਦੇ ਆਮ ਆਦਮੀ ਤਕੜੀ ਕਰਤੀ, ਪਰ ਅਸੀਂ ਆਪਣਿਆਂ ਨਾਲ ਨਹੀਂ ਖੜ ਸਕੇ ਸੀ। ਸੋ ਇਸ ਦਾ ਹਮੇਸ਼ਾ ਗਿਲਾ ਰਹੇਗਾ ਪਿਛਲੀਆਂ ਸਮਿਆਂ 'ਚ ਜਿਹੜੀ ਗੱਲ ਹੋਈ ਆ। ਸੋ ਆਉਣ ਵਾਲੇ ਸਮੇਂ 'ਚ ਤਾਂ ਇਹੀ ਧਰਿਆ ਵੀ ਇਨਸਾਨਾਂ ਨਾਲ ਖੜਨਾ।
ਪਰ ਜਿਹੜੀ ਸੀਟ ਦੇ ਉੱਤੇ ਪ੍ਰਚਾਰ ਕਰਨ ਇਸ ਵਾਰੀ ਤੁਸੀਂ ਲੱਗੇ ਹੋਏ ਹੋ ਵੀ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ, ਦੂਜੇ ਪਾਸੇ ਤੇ ਕਾਂਗਰਸ ਵੀ ਆਪਣੇ ਆਪ ਨੂੰ ਤਕੜਾ ਕਹਿੰਦੀ ਆ, ਉਧਰੋਂ ਮੁੱਖ ਮੰਤਰੀ bhagwant mann ਦਾ ਲਾ ਲਈ, ਉਹ ਕਹਿੰਦੇ ਸਾਡੀ ਰਾਜਧਾਨੀ ਇਹ ਆ, ਔਰ ਤੇਰਾਂ ਜ਼ੀਰੋ ਵਾਲਿਆਂ 'ਚ ਪਹਿਲੀ ਸੀਟ ਜਿਹੜੀ ਜਿੱਤ ਕੇ ਅਸੀਂ ਦਿਖਾਉਣੀ ਉਹ ਹੈ ਹੀ ਸੰਗਰੂਰ ਹੈ।
ਸੋ ਆਮ ਆਦਮੀ ਤਾਂ ਕਹਾਂ ਜਾ ਰਿਹਾ, ਗਰਾਊਂਡ ਲੈਵਲ ਤੇ ਕੰਮ ਕਰ ਰਿਹਾ। ਆਮ ਆਦਮੀ ਦੀ ਤਾਂ ਅੱਜ ਕੋਈ ਲੋਕ ਗੱਲ ਵੀ ਕਰਨਾ ਗਵਾਰਾ ਨਹੀਂ ਸਮਝਦੇ ਪਿੰਡਾਂ 'ਚ, ਸੱਚਾਈ ਆ ਇਹ। ਸੋ ਜਿੱਥੇ ਕਾਂਗਰਸ ਦੀ ਗੱਲ ਹੈ ਜਾਂ ਅਕਾਲੀ ਦਲ ਦੀ ਗੱਲ ਹੈ, ਤਾਂ ਉਹਨਾਂ ਨੂੰ ਇਹੀ ਗੱਲ ਮੈਂ ਤਾਂ ਕਹਿਣਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਉਹਨਾਂ ਨੂੰ ਉਮੀਦਵਾਰ ਹੀ ਨਹੀਂ ਦੇਣੇ ਚਾਹੀਦੇ ਸੀ। ਸੋ ਪਿਛਲੇ ਸਮਿਆਂ 'ਚ ਜਿਹੜੀਆਂ ਇਹ ਪਾਰਟੀਆਂ ਨੇ ਵੱਡੇ ਪਾਪ ਕੀਤੇ ਨੇ, ਸ਼ਾਇਦ ਜਨਤਾ ਜਨਤਾ ਜਨਾਰਦਨ ਹੁੰਦੀ ਆ, ਮਾਫ ਕਰ ਦਿੰਦੀ ਆ, ਵੱਡਾ ਦਿਲ ਹੁੰਦਾ ਜਨਤਾ ਦਾ, ਪਰ ਇਹ ਉਸ ਬੰਦੇ ਨੂੰ ਢਾਉਣ ਲਈ ਲੱਗੇ ਨੇ ਜੋ ਅੱਜ ਸਾਡੇ ਪੰਜਾਬ ਦੀ ਗੱਲ ਕਰ ਰਿਹਾ, ਸਾਡੀ ਨੌਜਵਾਨੀ ਦੀ ਗੱਲ ਕਰ ਰਿਹਾ, ਹਲਕੇ ਦੀ ਗੱਲ ਕਰ ਰਿਹਾ, ਤੇ ਵੱਡੀਆਂ ਸਿੱਖ ਧਰਮ ਦੀ ਤਾਂ ਗੱਲ ਕਰ ਹੀ ਰਿਹਾ।
ਕਿਤੇ ਇੱਕ ਵਜ੍ਹਾ ਇਹ ਤਾਂ ਨਹੀਂ ਕਿ ਤੁਸੀਂ aam aadmi party ਦੀ ਜਿਵੇਂ ਕਿਹਾ ਕਿ ਉਹਨਾਂ ਦੀ ਤਾਂ ਪਿੰਡਾਂ 'ਚ ਹੁਣ ਗੱਲ ਹੀ ਨਹੀਂ ਹੋ ਰਹੀ, ਕਿਤੇ ਤੁਹਾਡਾ ਉਹ ਪੇਚਾ ਪੁਰਾਣਾ ਪਿਆ ਸੀ, ਤੁਸੀਂ ਉਹ ਕਿੜ ਵਾਸਤੇ ਕਿ ਸਿਆਸੀ ਤੌਰ ਦੇ ਉੱਤੇ ਮੈਂ ਜਿੰਨਾ ਨੁਕਸਾਨ ਕਰ ਸਕਦਾ ਆਮ ਆਦਮੀ ਪਾਰਟੀ ਦਾ ਕਰੀਏ ਇਸ ਵਾਰੀ?
ਨਹੀਂ, ਆਮ ਆਦਮੀ ਪਾਰਟੀ ਨਾ ਟੀਮ ਵਰਕ ਨਹੀਂ ਸਮਝਦੀ।
ਇਹ ਲੋਕ ਹੰਕਾਰ ਨਾਲ ਭਰੇ ਵੇ ਲੋਕ ਨੇ। ਤੇ ਮੇਰੇ ਪਿੰਡ ਤਾਂ ਜਦੋਂ bhagwant mann ਆਇਆ ਸੀ, ਮੈਂ ਉਹਦੇ ਨਾਲ ਖੜਿਆ ਸੀ ਕਾਫੀ ਵਾਰ, ਮੈਂ ਚੈਨਲਾਂ ਤੇ ਕਿਹਾ, ਉਸ ਦੇ ਵਿੱਚ ਮੈਨੂੰ ਇੱਕ ਪਰਚਾ ਮਿਲਿਆ। ਦੋ ਤਿੰਨ ਪਰਚੇ ਤਾਂ ਇਸੇ ਉਹ 'ਚ ਕਾਂਗਰਸ ਨੇ ਖਿਝ ਨਾਲ ਕੇਵਲ ਸਿੰਘ ਢਿੱਲੋਂ ਨੇ ਦਿੱਤੇ ਸੀ। ਫਿਰ labh singh ugoke ਆਇਆ ਸੀ ਤਾਂ ਉਹਦਾ ਮੈਂ welcome ਕਰਦਾ ਸੀ, ਪਰ ਉਹ ਬੰਦੇ ਟੀਮ ਵਰਕ ਹੀ ਨਹੀਂ ਸਮਝਦੇ। ਸੋ ਫਿਰ ਇਹੋ ਜਿਹੇ ਲ- ਬੰਦਿਆਂ ਨਾਲ ਜਾਂ ਤਾਂ ਆਪਾਂ ਰਲ ਕੇ ਕੰਮ ਕਰ ਸਕਦੇ ਹਾਂ ਜਾਂ ਫਿਰ ਵਿਚਾਲੇ ਰਹਿ ਕੇ ਨਹੀਂ, ਜਾਂ ਫਿਰ ਹੁਣ ਵਿਰੋਧ ਦਾ ਰਸਤਾ ਉਹਨਾਂ ਨੇ ਆਪ ਮੈਨੂੰ ਇੱਕ ਫੀਲਡ ਦਿੱਤਾ, ਫਿਰ ਉੱਥੇ ਮੈਂ ਕਾਇਮ ਆ। ਹੁਣ ਹੁਣ ਮੈਂ ਤਾਂ ਅਮ, ਤੁਹਾਡੇ ਚੈਨਲ ਜਰੀਏ labh singh ugoke ਨੂੰ ਵੀ ਇੱਕ ਚੈਲੰਜ ਕਰਦਾ ਵੀ ਮੇਰਾ ਚੈਲੰਜ ਕਬੂਲ ਕਰੇ। ਤੇ ਕਿੜ ਤਾਂ ਮੇਰੇ ਮਨ 'ਚ ਵੀ ਹੈਗੀ ਆ, ਪਰ ਉਹਦੇ ਕੋਲ ਇੱਕ ਅਹੁਦਾ ਵਧੀਆ ਸੀ ਤੇ ਉਹਦਾ ਜਿਹੜਾ ਉਸ ਤਰੀਕੇ ਨਾਲ ਮੈਂ ਜਵਾਬ ਨਹੀਂ ਦੇ ਸਕਿਆ ਉਹਦੇ ਸ਼ਬਦਾਂ ਨਾਲ, ਜਿਹੜਾ ਉਹ ਥੱਪੜ ਮਾਰਨ ਵਾਲੀ।
ਪਰ ਉਹ ਵੀ ਪ੍ਰਚਾਰ ਕਰਦੇ ਦੇਖੇ ਗਏ ਆ ਹਲਕਾ ਭਦੌੜ ਦੇ ਵਿੱਚ, ਕਹਿੰਦੇ ਅਸੀਂ ਫੇਰ ਉਸੇ ਜਿੰਨੀ ਲੀਡ ਮੈਨੂੰ ਵਿਧਾਨ ਸਭਾ 'ਚ ਮਿਲੀ ਸੀ, ਉਸ ਤੋਂ ਬਾਅਦ ਇਸ ਵਾਰੀ ਐਮਪੀ 'ਚ ਲੈ ਕੇ ਜਾਣੀ ਹੈ।
ਨਹੀਂ ਨਹੀਂ, ਇੱਥੇ ਤਾਂ ਸਾਡੇ ਪਿੰਡਾਂ 'ਚ ਤਾਂ ਪੋਸਟਰ ਲੱਗੇ ਨੇ ਵੀ labh singh ugoke ਹੈ ਕਿੱਥੇ, ਵੀ ਅਸੀਂ ਸ਼ਕਲ ਹੀ ਦੇਖ ਲਈ। ਸੋ ਬਦਲਾਵ ਉਹਦੀ ਸ਼ਕਲ 'ਚ ਤਾਂ ਜ਼ਰੂਰ ਆ ਗਿਆ। ਤੁਸੀਂ ਉਹਨਾਂ ਦੀਆਂ ਪਿਕਚਰਸ ਦੇਖ ਲਿਓ ਪਹਿਲਾਂ ਦੀਆਂ, ਜਦੋਂ ਐਮਐਲਏ ਨਹੀਂ ਬਣਿਆ ਸੀ ਉਹਨਾਂ ਦੀ ਕੀ ਸ਼ਕਲ ਸੂਰਤ ਸੀ ਤੇ ਹੁਣ ਦੇਖ ਲਿਓ। ਤੇ ਮੈਂ ਤੁਹਾਡੇ ਜਰੀਏ ਇੱਕ ਉਹਨਾਂ ਨੂੰ ਬੇਨਤੀ ਕਰਦਾ ਆਮ ਲੋਕਾਂ ਨੂੰ ਵੀ ਮੇਰੇ ਮਨ 'ਚ ਕਿਹੜ ਬੜੀ ਆ ਵੀ ਉਹ ਕਿਹੋ ਜਿਹੇ ਸ਼ਬਦ ਕਹਿ ਗਿਆ ਤੇ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਗਿਆ ਸੀ ਬਰਨਾਲਾ ਪੁਲਿਸ ਕੋਲੇ। ਸੋ ਹੁਣ ਕਿਉਂ ਨਾ ਇੱਕ ਹੈਲਦੀ ਕੰਪੀਟੀਸ਼ਨ ਹੀ ਹੋ ਜੇ, ਮੇਰਾ ਚੈਲੰਜ ਕਬੂਲ ਕਰ ਲੇ, ਸ਼ਾਇਦ ਉਹੀ ਜਾਬਰ ਹੋਵੇ। ਹੈਲਦੀ ਕੰਪੀਟੀਸ਼ਨ, ਮੇਰੇ ਨਾਲ ਰੈਸਲਿੰਗ ਕਰ ਲੇ, ਮੇਰੇ ਨਾਲ ਬਾਕਸਿੰਗ ਕਰ ਲੇ, ਆਵੇ ਸ਼ਾਇਦ।
ਤੇ ਸਿਆਸੀ ਬਾਕਸਿੰਗ ਦੇ ਵਿੱਚ ਤਾਂ ਉਹ ਕਹਿੰਦੇ ਅਸੀਂ ਅੱਜ ਦੀ ਤਰੀਕ 'ਚ
ਸਿਆਸੀ ਬਾਕਸਿੰਗ ਤਾਂ ਉਹਨਾਂ ਦੀ ਲੋਕਾਂ ਨੇ ਖਤਮ ਕਰਤੀ। ਸੋ ਜਿਸ ਤਰ੍ਹਾਂ ਬਾਨਵੇਂ ਲੋਕਾਂ ਨੇ ਜਿਤਾਏ ਸੀਗੇ, ਤਾਂ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਸੋਚ ਆ ਉਸ ਦੇ ਨਾਲ ਖੜਨਾ ਪੈਂਦਾ। ਉਦੋਂ ਅਸੀਂ ਜ਼ਿਆਦਾ ਵਿਰੋਧ ਨਹੀਂ ਕੀਤਾ ਸੀ ਵੀ ਕਿਉਂ ਇਹਨਾਂ ਨੂੰ ਚੁਣ ਰਹੇ ਹੋ, ਪਰ ਲੋਕਾਂ ਨੂੰ ਅੱਜ ਆਪ ਹੀ ਪਤਾ ਲੱਗ ਗਿਆ।
ਵਿਧਾਨ ਸਭਾ ਹਲਕੇ ਦੀ ਇੱਕ ਦਾਇਰਾ ਬੜਾ ਸੀਮਤ ਹੁੰਦਾ, ਛੋਟਾ ਹੁੰਦਾ, ਹਾਲਾਂਕਿ ਛੋਟੀ ਚੋਣ ਉਹ ਵੀ ਨਹੀਂ, ਉਹਦੇ ਨਾਲ ਹੀ ਬਣਦੀ ਹੈ ਆਪਣੀ ਵਿਧਾਨ ਸਭਾ 'ਚ ਸਰਕਾਰ, ਵਿਧਾਨ ਸਭਾ ਦੇ ਮੈਂਬਰਾਂ ਨੂੰ ਜਿੱਤਣ ਤੋਂ ਬਾਅਦ। ਪਰ ਇਹ ਲੋਕ ਸਭਾ ਦੇ ਵਿੱਚ ਅੱਠ ਨੌ ਹਲਕੇ ਪੈ ਜਾਂਦੇ ਆ। ਹੁਣ ਹਲਕਾ ਧੂਰੀ ਤੋਂ ਜਦੋਂ ਵਿਕਟ ਕੱਟੀ ਪੱਡੀ ਗਈ ਹੈ ਉਹਦੀ ਦਲਵੀਰ ਸਿੰਘ ਗੋਲਡੀ ਦੀ, ਉਹ ਤੇ ਸ਼ਰੇਆਮ ਚੈਲੰਜ ਕਰਦੇ ਦਿਖਾਈ ਦੇ ਰਹੇ, ਹਾਲਾਂਕਿ ਵੱਧ ਚੈਲੰਜ ਸੁਖਪਾਲ ਸਿੰਘ ਖਹਿਰਾ ਨੂੰ ਕਰ ਰਿਹਾ ਕਾਂਗਰਸ ਨੂੰ, ਪਰ ਉਹ ਕਹਿੰਦੇ ਵੀ ਹੁਣ ਜਦੋਂ ਮੈਂ ਇਹਨਾਂ ਦੇ ਨਾਲ ਆ ਗਿਆ, ਹੁਣ ਤੇ ਕੋਈ ਹਰਾ ਹੀ ਨਹੀਂ ਸਕਦਾ ਸਾਨੂੰ।
ਸੋ ਦਲਵੀਰ ਸਿੰਘ ਗੋਲਡੀ ਬਾਰੇ ਨਾ ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਪਰ ਫਿਰ ਵੀ ਹੋ ਜਾਂਦੀ ਆ ਵੀ ਕਿਸ ਤਰ੍ਹਾਂ ਉਹਨੇ ਆਪਦੇ ਵੋਟਰਾਂ ਨੂੰ, ਆਪਣੇ ਸਮਰਥਕਾਂ ਨੂੰ ਧੋਖਾ ਦਿੱਤਾ। ਸੋ ਵਿਰੋਧੀ ਜਿਹਦੇ ਖਿਲਾਫ ਲੜੇ ਉਸ ਦੀ ਜਾ ਕੇ ਝੋਲੀ ਡਿੱਗ ਪਿਆ। ਸੋ ਇਹ ਵੱਡੇ ਮੌਕਾ ਪ੍ਰਸਤ ਨੇ।
ਪਰ ਉਹ ਕਹਿੰਦੇ ਧੋਖਾ ਤਾਂ ਸਗੋਂ ਮੇਰੇ ਨਾਲ ਹੋਇਆ ਹੈ, ਮੈਨੂੰ ਕਹਿੰਦੇ ਤਿਆਰੀ ਕਰੋ ਤੇ ਉਦੋਂ ਬਾਅਦ ਟਿਕਟ ਨਹੀਂ ਮਿਲੀ।
ਮੈਂ ਉਹੀ ਤਾਂ ਤੁਹਾਡੇ ਨਾਲ ਗੱਲ ਕਰਦਾ ਨਾ, ਇਹਨਾਂ ਨੂੰ ਸਬਰ ਸੰਤੋਖ ਹੀ ਨਹੀਂ, ਐਨੀ ਲਾਲਸਾ ਵੱਧ ਜਾਂਦੀ ਆ। ਜੋ ਇੱਕ ਐਮ ਜਿਹੜਾ ਕਦੇ ਸਰਪੰਚ ਹੀ ਨਹੀਂ ਲੜਿਆ, ਕੋਈ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਨਹੀਂ ਲੜਿਆ, ਉਹ ਐਮਐਲਏ ਬਣ ਗਿਆ। ਹੁਣ ਲਾਲਸਾਵਾਂ ਵੱਡੀਆਂ ਹੋ ਗਈਆਂ, ਮੈਨੂੰ ਐਮਪੀ ਬਣਾਓ, ਮੈਨੂੰ ਉਸ ਤੋਂ ਅੱਗੇ ਕੈਬਨਿਟ ਮਿਨਿਸਟਰ ਬਣਾਓ, ਸ਼ੁਕਰ ਨਹੀਂ ਕਰਦੇ ਕਿਤੇ ਵੀ ਇਹ ਲੋਕ। ਸੋ ਹੁਣ ਇਹੀ ਗੋਲਡੀ ਦਾ ਹਾਲ ਹੈ। ਹੁਣ ਉਹਦੀ ਮੌਕਾ ਪ੍ਰਸਤੀ ਕੀ ਹੈ? ਮੌਕਾ ਪ੍ਰਸਤੀ ਇਹੀ ਹੈ ਵੀ ਸਰ ਸ਼ਾਇਦ ਮੀਤ ਹੇਅਰ ਜਿੱਤ ਜੇ ਤੇ ਮੈਂ ਬਰਨਾਲੇ ਤੋਂ ਆ ਕੇ ਬਾਈ ਇਲੈਕਸ਼ਨ ਲੜ ਲਾਂ, ਸ਼ਾਇਦ ਉਹਨੇ ਅਮਰਗੜ੍ਹ ਤੋਂ ਕਮਿਟਮੈਂਟ ਕੀਤੀ ਹੋਵੇ। ਸੋ ਉਹਨੂੰ ਜਨਤਾ ਨੇ ਹਰਾਇਆ ਤੇ ਉਹਨੂੰ ਪੰਜ ਸਾਲ ਇਹ ਹਾਰ ਕਬੂਲ ਕਰਨੀ ਚਾਹੀਦੀ ਤੇ ਕੰਮ ਕਰਨਾ ਚਾਹੀਦਾ ਸੀ ਆਪਦੇ ਹਲਕੇ 'ਚ। ਪਰ ਉਹਨੇ ਜੋ ਇਹ ਇਹ ਕੀਤਾ, ਉਹ ਲੋਕ ਕਦੇ ਵੀ ਇਹ ਭੁੱਲਣਗੇ ਨਹੀਂ। ਮੈਂ ਤਾਂ ਕਹਿੰਦਾ ਆਉਣ ਵਾਲੇ ਸਮੇਂ 'ਚ ਇਹ ਲੋਕ ਭੁੱਲਣ ਨਾ,
ਕਿਉਂਕਿ ਇੱਕ ਚਰਚਾ ਇਹ ਚੱਲੀ ਸੀ ਜਦੋਂ ਪਾਸਾ ਪਲਟਿਆ ਉਹਨਾਂ ਨੇ ਦੂਸਰੇ ਪਾਸੇ ਚਲੇ ਗਏ, ਹੈਰਾਨ ਸਾਰੇ ਇਸ ਕਰਕੇ ਹੋਏ ਵੀ ਇਹਨਾਂ ਦੇ ਪਰਿਵਾਰ ਨੂੰ ਕਿੰਨਾ ਆਮ ਆਦਮੀ ਪਾਰਟੀ ਦੇ ਵਰਕਰ ਜਲੀਲ ਕਰਦੇ ਰਹੇ ਹੈ, ਫਿਰ ਵੀ ਇਹਨਾਂ ਨੇ ਉਹ ਗੱਲ ਸੋਚੀ ਨਹੀਂ ਹੈ। ਤਾਂ ਤੁਸੀਂ ਵੀ ਇਹਨਾਂ ਦੇ ਬਾਰੇ ਜ਼ਿਕਰ ਕਰਦੇ ਰਹੇ ਹੋ ਇਹਨਾਂ ਗੱਲ।
ਮੈਂ ਕੀਤਾ ਜ਼ਿਕਰ। ਮੈਂ ਤਾਂ ਕਹਿਣਾ ਵੀ ਕੀ ਕਦਰਾਂ ਕੀਮਤਾਂ ਹੋਣਗੀਆਂ ਜਦੋਂ ਵਾਈਫ ਹਸਬੈਂਡ ਬਹਿੰਦੇ ਹੋਣਗੇ ਇਕੱਲੇ, ਤਾਂ ਕਿਵੇਂ ਇੱਕ ਦੂਜੇ ਨੂੰ ਫੇਸ ਕਰਦੇ ਹੋਣਗੇ, ਵੀ ਜਿਹੜੀ ਲੋਕ ਸਾਡੇ ਖਿਲਾਫ ਇੰਨਾ ਮਾੜਾ ਬੋਲੇ, ਵੀ ਇੰਨੇ ਲੈਵਲ ਤੇ ਗਿਰ ਕੇ ਬੋਲੇ, ਇੱਕ ਲੇਡੀਜ਼ ਦੇ ਖਿਲਾਫ ਬੋਲੇ। ਅਸੀਂ ਕੀ ਸਾਰੇ ਪੰਜਾਬ ਨੇ ਬੁਰਾ ਮਨਾਇਆ ਵੀ ਇੱਕ ਸਿਆਸੀ ਜੰਗ ਹੁੰਦੀ ਆ, ਕਦਰਾਂ ਕੀਮਤਾਂ ਦੀ ਜੰਗ ਹੁੰਦੀ ਆ, ਲੋਕਾਂ ਦੁਆਰਾ ਜੰਗ ਲੜੀ ਜਾਂਦੀ ਆ, ਵੋਟ ਦੀ ਜੰਗ ਹੁੰਦੀ ਆ, ਕੋਈ ਹਥਿਆਰਾਂ ਦੀ ਨਹੀਂ ਹੁੰਦੀ। ਜੋ ਸ਼ਬਦੀ ਜੰਗ ਵੀ ਇਸ ਤਰ੍ਹਾਂ ਇੱਕ ਔਰਤ ਦਾ ਅਪਮਾਨ ਹੋਏਗਾ ਪਿਛਲੀਆਂ ਇਲੈਕਸ਼ਨਾਂ 'ਚ, ਤੇ ਜਿਹੜਾ ਪੰਜਾਬ ਦਾ ਮੁਖੀਆ ਸਾਡਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਕਿਤੇ ਰਾਜ ਕੀਤਾ, ਉਸ ਦਾ ਮੁਖੀਏ ਦੀ ਇੰਨੀ ਉਹ ਬੰਦੇ ਨੂੰ ਲਿਜਾ ਕੇ ਸਟੇਜਾਂ ਤੋਂ ਪ੍ਰਮੋਟ ਕਰ ਰਿਹਾ, ਸਨਮਾਨਿਤ ਕਰ ਰਿਹਾ। ਸੋ ਇਹੋ ਜਿਹੇ ਬੰਦੇ ਨਾਲ ਜਾ ਕੇ ਗੋਲਡੀ ਖੜ ਗਿਆ ਤੇ ਇਸ ਇਸ ਨਾਲ ਉਹਦਾ ਕਿਰਦਾਰ ਨਿਕਲ ਕੇ ਸਾਹਮਣੇ ਆਇਆ।
ਸਿਮਰਤ ਕੌਰ ਖੰਗੂੜਾ ਦਾ ਉਹ ਇੰਟਰਵਿਊ ਵੀ ਅੱਜਕੱਲ ਕਾਫੀ ਵਾਇਰਲ ਹੋ ਰਿਹਾ, ਜਿਹਦੇ ਚੋਂ ਕਹਿੰਦੇ ਆ ਕਿ ਕੌਣ ਭਗਵੰਤ ਮਾਨ, ਵੀਰ ਜੀ ਮੈਂ ਤੇ ਜਾਣਦੀ ਨਹੀਂ।
ਠੀਕ ਆ, ਉਹ ਲੇਡੀਜ਼ ਵਧੀਆ ਲੇਡੀਜ਼ ਆ, ਪਰ ਮੈਂ ਇਹ ਸੋਚਿਆ ਨਹੀਂ ਸੀ। ਮੇਰੇ ਕੋਲ ਵੀ ਆਏ ਸੀ ਜਦੋਂ ਉਹਨਾਂ ਨੇ ਇਲੈਕਸ਼ਨ ਦੀ ਤਿਆਰੀ ਕਰ ਰਹੇ ਸੀ ਲੋਕ ਸਭਾ ਦੀ, ਪਿੰਡ ਜਿਮਨੀ ਚੋਣ ਤੋਂ ਪਹਿਲਾਂ ਦੀ, ਪਹਿਲਾਂ ਤੋਂ ਹੀ ਤਿਆਰੀ ਕਰ ਰਹੇ ਹਨ।
ਜਿਮਣੀ ਚੋਣ ਦੀ।
ਮੇਰੇ ਪਿੰਡ ਘਰੇ ਆ ਕੇ ਗਏ ਸੀ ਤਾਂ ਮੈਂ ਉਹਦਾ ਸਤਿਕਾਰ ਕੀਤਾ ਸੀ ਲੇਡੀਜ਼ ਦਾ। ਚਲੋ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ, ਪਰ ਔਰਤ ਜੇ ਆਪਦੀ ਸਤਿਕਾਰ ਕਾਇਮ ਨਾ ਰੱਖ ਸਕੇ ਤੇ ਫਿਰ ਉਹ ਪੰਜਾਬ ਵਾਸੀ ਕੀ ਕਹਿਣਗੇ?
ਇੱਕ ਪਾਸੇ ਚਲੋ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਮੁਕਾਬਲੇ 'ਚ ਸਾਰੇ ਆ, ਦੇਖਦੇ ਆ ਵੋਟਰਾਂ ਨੇ ਤੈਅ ਕਰਨਾ ਲੋਕਾਂ ਨੇ। ਸੰਗਰੂਰ ਹਲਕਾ ਕਹਿੰਦੇ ਹਮੇਸ਼ਾ ਹੀ ਤਜਰਬਾ ਐਸਾ ਕਰ ਦਿੰਦਾ। ਇੱਕ ਮੁੱਖ ਮੰਤਰੀ ਭਗਵੰਤ ਮਾਨ ਸੀ ਜਿਹੜੇ ਦੋਹਰੀ ਵਾਰ ਬਣ ਗਏ ਐਮਪੀ, ਨਹੀਂ ਤੇ ਬਣਦਾ ਹੀ ਕੋਈ ਨਹੀਂ ਉਸ ਤੋਂ ਬਾਅਦ। ਹੁਣ ਜਦੋਂ ਗੱਲ ਕਰੀਏ ਬਾਕੀ ਹਲਕਿਆਂ ਦੀ, ਬਾਕੀ ਹਲਕਿਆਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਾਂ ਤੁਹਾਡਾ ਜਿਹਦਾ ਤੁਸੀਂ ਇੱਥੇ ਕਰ ਰਹੇ ਹੋ ਸਮਰਥਕ, ਬਾਕੀ ਥਾਵਾਂ ਤੇ ਤੁਸੀਂ ਕਿਹਨੂੰ ਚਾਹੁੰਦੇ ਹੋ ਕਿ ਇੱਥੇ ਤੇ ਘੱਟੋ ਘੱਟ ਆ ਜਿੱਤੇ?
ਦੇਖੋ, ਇੱਥੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਹਾਂ ਹੰਡਰਡ ਪਰਸੈਂਟ, ਤੇ ਕਦੇ ਨਾ ਕਦੇ ਆਪਦਾ ਆਪਦਿਆਂ ਨਾਲ ਖੜਨ ਵਾਲੀ ਗੱਲ ਹੋ ਗਈ ਆ ਹੁਣ। ਤੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਲੋਕਾਂ 'ਚ ਜਾ ਰਹੇ ਆ, ਉਹ ਕਦੇ ਮੈਂ ਉਹਨਾਂ ਦਾ ਬਜ਼ੁਰਗ ਤਾਂ ਕਹਿ ਨਹੀਂ ਸਕਦਾ। ਜਦੋਂ ਮੈਨੂੰ ਲੋੜ ਪਈ ਆ ਕੇ ਸਭ ਤੋਂ ਪਹਿਲਾਂ ਖੜ੍ਹ ਗਏ, ਜਦੋਂ ਭਾਨੇ ਨੂੰ ਲੱਖੇ ਨੂੰ ਲੋੜ ਪਈ ਆ ਕੇ ਖੜ੍ਹ ਜਾਂਦੇ ਆ। ਫਿਰ ਇਹ ਬਜ਼ੁਰਗ, ਉਹਨਾਂ ਤੇ ਬੜੀ ਐਨਰਜੀ ਆ, ਇਸ ਧੁੱਪ 'ਚੋਂ ਰੋਜ਼ ਦੀਆਂ ਸੱਤ ਸੱਤ ਅੱਠ ਅੱਠ ਪਿੰਡਾਂ 'ਚ ਸੇਵਾਵਾਂ ਕਰਦੇ ਨੇ। ਸੋ ਦੂਸਰੇ ਜਿੱਥੇ ਤੱਕ ਹਲਕਿਆਂ ਦਾ, ਲੋਕ ਸਭਾ ਹਲਕਿਆਂ ਦਾ ਆਇਆ, ਤਾਂ ਭਾਈ ਅੰਮ੍ਰਿਤਪਾਲ ਸਾਡਾ ਲੀਡਰ ਹੈ, ਕੌਮ ਦਾ ਲੀਡਰ ਹੈ, ਸਾਨੂੰ ਰਾਹ ਦਿਖਾਏ ਕੌਮ ਨੂੰ, ਨੌਜਵਾਨੀ ਨੂੰ, ਨਸ਼ੇ ਦੇ ਖਿਲਾਫ ਉਹਨੇ ਕੰਮ ਕੀਤਾ। ਸੋ ਉਹ ਬੰਦੇ ਨੂੰ ਚੱਕ ਕੇ ਅੱਜ ਡਿਬਰੂਗੜ੍ਹ ਡੱਕਤਾ।
ਸਮੁੱਚੇ ਖਡੂਰ ਸਾਹਿਬ ਹਲਕੇ 'ਚ ਨਹੀਂ, ਸਮੁੱਚੇ ਪੰਜਾਬ 'ਚ ਰੋਸ ਹੈ। ਸੋ ਇਹ ਰੋਸ ਹੁਣ ਨਵੀਂ ਕਰਵਟ ਲੈ ਰਿਹਾ। ਪਾਰਟੀਆਂ ਨੂੰ ਨਕਾਰ ਚੁੱਕੇ ਆ ਪੰਜਾਬ ਵਾਸੀ, ਅੱਜ ਚਿਹਰੇ ਚੁਣ ਰਹੇ ਨੇ। ਚਿਹਰੇ ਚੋਂ ਫਿਰ ਉਹ ਵੀ ਖਡੂਰ ਸਾਹਿਬ ਤੋਂ ਹੈਗੇ ਭਾਈ ਅੰਮ੍ਰਿਤਪਾਲ ਸਿੰਘ, ਵੱਡੀ ਲੀਡ ਨਾਲ ਜਿੱਤਣ ਜਾ ਰਹੇ ਆ, ਵੱਡੀ ਲੀਡ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣ ਜਾ ਰਹੇ ਆ। ਹੋਰ ਹਲਕੇ ਜਿਵੇਂ ਸਰਦਾਰ ਚਰਨਜੀਤ ਸਿੰਘ ਚੰਨੀ ਆ, ਨੋ ਡਾਊਟ ਹੁਣ ਇਹੋ ਜਿਹੇ ਬੰਦੇ ਜਿੱਤਣੇ ਚਾਹੀਦੇ ਆ। ਮੈਂ ਤਾਂ ਈਵਨ ਕਿ ਮੰਗ ਕਰ ਰਿਹਾ ਸੀ ਹੁਣ ਤੱਕ ਵੀ ਅਸੀਂ ਹੁਣ ਤੱਕ ਰੌਲਾ ਪਾਇਆ ਜਸਟਿਸ ਫੋਰ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਦੀ ਸੋਚ ਕੀ ਸੀ? ਇਲੈਕਸ਼ਨ ਲੜਿਆ ਸੀ ਨਾ, ਤੇ ਉਹ ਐਮਐਲਏ ਬਣਨਾ ਚਾਹੁੰਦਾ ਸੀ, ਉਹ ਖੁਆਇਸ਼ ਅਧੂਰੀ ਰਹਿ ਗਈ ਸੀ। ਤੇ ਮੈਂ ਤਾਂ ਚਾਹੁੰਦਾ ਸੀ ਵੀ ਉਹਦੇ ਫਾਦਰ ਸਾਹਿਬ ਇਹ ਖੁਆਇਸ਼ ਉਹਦੀ ਪੂਰੀ ਕਰਦੇ, ਐਮਪੀ ਇਲੈਕਸ਼ਨ ਲੜਦੇ ਉਹ ਬਠਿੰਡਾ ਤੋਂ। ਮੈਂ ਬਾਰ-ਬਾਰ ਮੰਗ ਵੀ ਕੀਤੀ ਹੈ। ਤੇ ਮਾਤਾ ਜੀ ਚਰਨ ਕੌਰ ਮਾਨਸਾ ਤੋਂ ਐਮਐਲਏ ਇਲੈਕਸ਼ਨ ਲੜਦੇ। ਸੋ ਲੋਕ ਉਹਨਾਂ ਨੂੰ ਜਿਤਾ ਦਿੰਦੇ। ਇਹੋ ਜਿਹੇ ਲੋਕ ਆਉਂਦੇ ਮੂਹਰੇ ਤਾਂ ਚਾਲੀ ਪਰਸੈਂਟ ਤਾਂ ਵਾਪਸੀ ਹੋ ਗਈ ਸੀ ਨਾ ਪੰਜਾਬ ਦੀ, ਜੇ ਚਾਰ ਪੰਜ ਸੀਟਾਂ ਅਸੀਂ ਜਿੱਤ ਲੈਂਦੇ। ਚਲੋ ਹੁਣ ਲੱਖਾ ਵੀ ਲੜ ਰਿਹਾ, ਹੋਰ ਹਲਕਿਆਂ ਚੋਂ ਵੀ ਕਈ ਵਧੀਆ ਬੰਦੇ ਲੜ ਰਹੇ ਨੇ। ਸੋ ਅੱਜ
ਮਤਲਬ ਤੁਸੀਂ ਇੱਕ ਪਾਰਟੀ ਦਾ ਝੰਡਾ ਨਹੀਂ ਚੁੱਕਿਆ, ਤੁਸੀਂ ਕਹਿੰਦੇ ਹੋ ਕਿ ਆਹ ਆ ਬੰਦੇ ਆ ਜਿਹੜੇ ਵੱਖੋ ਵੱਖਰੇ ਹਲਕਿਆਂ 'ਚ ਜਾਣੇ।
ਬਿਲਕੁਲ ਬਿਲਕੁਲ। ਸਰਦਾਰ ਸਿਮਰਨਜੀਤ ਸਿੰਘ ਮਾਨ, ਅੱਜ ਮੈਂ ਮਾਨ ਸਾਹਿਬ ਬਾਰੇ ਤੁਹਾਨੂੰ ਜੇ ਗੱਲ ਕਰਾਂ ਨਾ, ਤੇ ਅਸੀਂ ਵੀ ਜਦੋਂ ਆਉਂਦੇ ਆ ਨਾ ਸਾਡੇ ਲਾਗੇ ਇੱਕ ਵੱਖਰੀ ਤਰ੍ਹਾਂ ਦੀ ਅਟੈਂਸ਼ਨ ਦਿੰਦੇ ਆ। ਜਿਵੇਂ ਪੁਰਾਣੇ ਸਮਿਆਂ 'ਚ ਰਾਜੇ ਮਹਾਰਾਜਿਆਂ ਦਾ ਕੋਈ ਆਉਂਦਾ ਹੁੰਦਾ ਸੀ ਨਾ, ਇਸ ਤਰ੍ਹਾਂ ਦੀ ਅਟੈਂਸ਼ਨ ਲੋਕ ਦਿੰਦੇ ਨੇ।
ਪਰ ਸੁਖਪਾਲ ਸਿੰਘ ਖਹਿਰਾ ਇਹ ਕਹਿੰਦੇ ਆ ਕਿ ਸੰਗਰੂਰ ਤੋਂ ਬਾਹਰ ਨਿਕਲ ਹੀ ਨਹੀਂ ਸਕੇ, ਕਾਹਦੀ ਪੰਥਕ ਸਿਆਸਤ ਕਰਦੇ ਆ, ਬਾਹਰ ਪੰਜਾਬ ਦੇ ਵਿੱਚ ਇਹਨਾਂ ਨੇ ਕੀ ਕੀਤਾ?
ਬੀਬੀਆਂ ਸੁਖਪਾਲ ਸਿੰਘ ਖਹਿਰਾ ਸਾਹਿਬ ਵਾਸਤੇ ਕੀ ਕਹਾਂ ਵੀ ਉਹ ਤਾਂ ਦਿੱਲੀ ਤੋਂ ਚੱਲੇ ਨੇ, ਤੇ ਮੈਂ ਹਮੇ ਕਾਫੀ ਸਟੇਜਾਂ ਤੇ ਜਾ ਕੇ ਬੋਲ ਰਿਹਾ, ਅੱਜ ਲੋਕਾਂ ਨੂੰ ਕਹਿਣਾ ਵੀ ਤੁਹਾਡੀ ਆਵਾਜ਼ ਆਉਣੀ ਚਾਹੀਦੀ ਆ। ਮੈਂ ਦੋ ਸ਼ਬਦ ਕਹੂੰਗਾ। ਇੱਕ ਪਾਸੇ ਪੋਸਟਰ 'ਚ ਮੇਰੇ ਕੋਲ ਦਿੱਲੀ ਵਾਲੇ ਲੀਡਰ ਹੁੰਦੇ ਆ, ਕੇਜਰੀਵਾਲ ਵਗੈਰਾ, ਰਾਹੁਲ ਗਾਂਧੀ ਵਗੈਰਾ, ਸਾਰੇ bhagwant mann ਵਗੈਰਾ। ਇੱਕ ਪਾਸੇ ਹੁੰਦੇ ਆ ਪੰਜਾਬ ਦੇ ਪੁੱਤ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਜਿਹੜੇ ਸਾਡੇ ਸ਼ਹੀਦ ਹੋ ਗਏ ਜਾਂ ਭਾਈ ਅੰਮ੍ਰਿਤਪਾਲ, ਵੀ ਪੰਜਾਬ ਕ ਦਿੱਲੀ, ਤੇ ਲੋਕ ਪੰਜਾਬ ਦੀ ਆਵਾਜ਼ ਅੱਜ ਮਾਰ ਰਹੇ ਨੇ। ਸੋ ਪੰਜਾਬ ਨੂੰ ਚੁਣਨ ਜਾ ਰਹੇ ਨੇ ਇਸ ਇਲੈਕਸ਼ਨ 'ਚ। ਕਿਤੇ ਜਿੱਥੇ ਬੀਜੇਪੀ ਕਾਫੀ ਵਿਰੋਧ ਚੱਲ ਰਿਹਾ ਕਿਸਾਨ ਕਿਸਾਨਾਂ ਵੱਲੋਂ ਬੀਜੇਪੀ ਦਾ। ਸੋ ਕਿਸਾਨ ਬੜੇ ਮੇਰੇ ਸੁਹਿਰਦ ਨੇ, ਬੜੇ ਅੱਜ ਅਕਲਮੰਦ ਹੋ ਗਏ ਨੇ ਪੰਜਾਬ ਦੇ ਕਿਸਾਨ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਕਿਤੇ ਬੀਜੇਪੀ ਦਾ ਵਿਰੋਧ ਕਰਦੇ ਕਰਦੇ, ਬੀਜੇਪੀ ਨੇ ਤਾਂ ਜ਼ਿਆਦਾ ਸੀਟਾਂ ਜਿੱਤਣੀਆਂ ਨਹੀਂ, ਇੱਕ ਅੱਧੀ ਸੀਟ ਆ ਜਾਣੀ ਆ ਭੁੱਲ ਨਾਲ, ਉਹਨਾਂ ਦਾ ਵਿਰੋਧ ਕਰਦੇ ਕਰਦੇ ਜਿਹੜੇ ਇਹ ਆਮ ਆਦਮੀ ਵਾਲੇ ਆ, ਜਿਨ੍ਹਾਂ ਤੋਂ ਅਸੀਂ ਖਹਿੜਾ ਛਡਾਉਣਾ ਚਾਹੁੰਦੇ, ਉਹਨਾਂ ਨੂੰ ਨਾ ਇਹ ਫਾਇਦਾ ਹੋ ਜੇ। ਦੇਖੋ, ਉੱਥੋਂ ਫਰੀਦਕੋਟ ਤੋਂ ਵਿਰੋਧ ਕਰ ਰਿਹਾ ਬੀਜੇਪੀ ਦਾ ਹੰਸਰਾਜ ਦਾ, ਹੰਸਰਾਜ ਉੱਥੇ ਜਿੱਤ ਹੀ ਨਹੀਂ ਸਕਦਾ, ਪੱਥਰ ਤੇ ਲਖੀਰ ਆ। ਪਰ ਉਹਦਾ ਵਿਰੋਧ ਕਰਦੇ ਕਰਦੇ ਤੇ ਜਿਹੜਾ ਦੂਸਰਾ ਇੱਕ ਭਾਂਡਾ ਆ ਗਿਆ, ਮੈਂ ਕੀ ਨਾਂ ਆ ਉਹਦਾ, ਕਰਮਜੀਤ ਅਨਮੋਲ, ਕਿਤੇ ਉਹਨੂੰ ਨਾ ਬੈਨੀਫਿਟ ਹੋ ਜੇ।
ਅੱਜ ਸਮਾਂ ਇਹਨਾਂ ਦਾ ਡਟ ਕੇ ਵਿਰੋਧ ਕਰੋ। ਦੱਸੋ ਬਾਈ ਜੀ, ਇਹ ਕਿ ਕਿਹੜੀ ਡਿਕਸ਼ਨਰੀ 'ਚ ਲਿਖਿਆ ਵੀ ਇੱਕ ਸਰਪੰਚ ਜਾ ਕੇ ਆਪਦੇ ਪਿੰਡ ਦੀ ਕੋਈ ਆਵਾਜ਼ ਮੰਗ ਮੰਗ ਰਿਹਾ, ਕੋਈ ਬੇਨਤੀ ਕਰ ਰਿਹਾ, ਦੱਸ ਰਿਹਾ ਵੀ ਐਮਐਲਏ ਸਾਹਿਬ ਐਂ ਕਰ ਲੈਂਦੇ ਆ, ਤੇ ਉਹ ਕਹੇ ਤੇਰੇ ਥੱਪੜ ਮਾਰੂੰਗਾ? ਤੇ ਇੱਕ ਲਾਲਜੀਤ ਸਿੰਘ ਭੁੱਲਰ ਜਾਤੀਵਾਦ, ਜੱਸਾ ਸਿੰਘ ਰਾਮਗੜੀਆ ਦੀ ਜਿਹੜੀ ਕੌਮ ਆ, ਕਿੱਡਾ ਵੱਡਾ ਇਤਿਹਾਸ ਹੈ, ਉਹਨਾਂ ਨੂੰ ਕੀ ਬੋਲ ਰਿਹਾ, ਸੁਨਿਆਰਾ ਭਾਈਚਾਰਿਆਂ ਨੂੰ ਕੀ ਬੋਲ ਰਿਹਾ। ਸੋ ਇਹ ਤਾਂ ਅਨਾੜੀ ਲੋਕਾਂ ਨੂੰ ਆਪਾਂ ਚੀਜ਼ਾਂ ਫੜਾਤੀਆਂ। ਸੋ ਹੁਣ ਗਿਲਾ ਕੀ ਕਰੀਏ? ਲੋਕ ਰਾਜ 'ਚ ਲੋਕਾਂ ਤੋਂ ਗਿਲਾ ਤਾਂ ਕਰ ਨਹੀਂ ਸਕਦੇ, ਪਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸੀ, ਉੱਥੇ ਸ਼ਰਾਬੀ ਕਬਾਬੀ ਇਸ ਤਰ੍ਹਾਂ ਦੇ ਅਨਾੜੀ ਲੋਕ ਲਿਆ ਕੇ ਸਾਡੇ ਸਿਰਾਂ ਤੇ ਬਿਠਾਤੇ ਤੇ ਬੜਾ ਮਨ ਨੂੰ ਦਰਦ ਹੁੰਦਾ। ਸੋ ਇਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ ਤੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਮੇਰੀ ਵੀ ਇਹਨਾਂ ਦੀਆਂ ਜੜ੍ਹਾਂ ਪੁੱਟ ਦਿਓ, ਪੁੱਟੋ ਇਹਨਾਂ ਦੀਆਂ ਜੜ੍ਹਾਂ, ਨਹੀਂ ਬਹੁਤ ਔਖੇ ਹੋਵਾਂਗੇ। ਦੱਸੋ, ਨੌਕਰੀਆਂ ਲਾ ਕੇ ਬਾਹਰਲੀ ਸਟੇਟਾਂ ਦੇ ਬੰਦੇ ਇੱਥੇ ਕਰ ਰਹੇ ਨੇ ਐਡੇ ਵੱਡੇ ਵੱਡੇ। ਇੱਕ ਮੁਖੀਆ ਸਾਡਾ ਝੂਠ ਬੋਲ ਰਿਹਾ। ਇੱਕ ਮੁਖੀਏ ਦੇ ਮੂਹਰੋਂ ਇੱਕ ਰਾਜਾ ਹੁੰਦਾ ਦੇਸ਼ ਪੰਜਾਬ, ਸੋਹਣੇ ਦੇਸ਼ ਪੰਜਾਬ ਦਾ, ਜਿਸ ਨੂੰ ਫਾਈਵ ਆਈਜ਼ ਹਮੇਸ਼ਾ ਵਾਚ ਕਰਦੀ ਆ। ਅੱਜ ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਗੱਲ ਕਹਿ ਰਿਹਾ ਜਾਂ ਜਿਹੜੇ ਇੱਥੇ ਵਿਰੋਧ ਦੇ ਬਾਗੀ ਸੁਰ ਉੱਠਦੇ ਆ, ਇਹਨਾਂ ਨੂੰ ਜਿਹੜੀਆਂ ਵਰਲਡ ਦੀਆਂ ਪੰਜ ਪਾਵਰਾਂ ਨੇ ਉਹ ਉਹਨੂੰ ਮਹੱਤਵ ਦੇ ਰਹੀਆਂ ਨੇ। ਸੋ ਇਹੋ ਜਿਹੇ ਦੇਸ਼ ਪੰਜਾਬ ਤੇ ਰਾਜਾ bhagwant mann ਸਾਰਾ ਦਿਨ ਝੂਠ ਬੋਲੀ ਜਾਂਦਾ, ਕੋਈ ਉਹਦੀਆਂ ਗੱਲ ਦੀ ਕੋਈ ਕੀਮਤ ਹੀ ਹੈ ਨਹੀਂ। ਕੱਲੀ ਝੂਠ ਤੋਂ ਇਲਾਵਾ ਜਿਹੜਾ ਪ੍ਰਦਰਸ਼ਨ ਕਰ ਰਿਹਾ ਐਡ ਦਾ, ਝੂਠੇ ਇਸ਼ਤਿਹਾਰ। ਸੋ ਇਹ ਤਾਂ ਸਾਡੇ ਲੋਕਾਂ ਨੇ ਮੰਗੀਆਂ ਨਹੀਂ ਸੀ ਇਹਨਾਂ ਚੀਜ਼ਾਂ।
ਪਰ ਜਿਹੜੀਆਂ ਪ੍ਰਾਪਤੀਆਂ ਗਿਣਾਉਂਦੇ ਫਿਰਦੇ ਆ ਕਿ ਘਰ ਸਾਰੇ ਘਰਾਂ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਮੋਟਰਾਂ ਦੀ ਜਿਹੜੀ ਬਿਜਲੀ ਹੈ ਉਹ ਵਾਧੂ ਮਿਲਦੀ ਹੈ, ਕਿਸਾਨ ਨੂੰ ਆਪਣਾ ਤੇਲ ਨਹੀਂ ਫੂਕਣਾ ਪੈਂਦਾ, ਹੋਰ ਬੜੀਆਂ ਗੱਲਾਂ ਕਰਦੇ ਆ, ਮੁਹੱਲਾ ਕਲੀਨਿਕ ਹੈ, ਸਕੂਲ ਆਫ ਐਮੀਨੈਂਸ ਹੈ, ਸਾਰੀਆਂ ਪ੍ਰਾਪਤੀਆਂ ਗਿਣਾਉਂਦੇ।
ਅੱਜ ਦੇਖੋ, ਮੁਹੱਲਾ ਕਲੀਨਿਕਾਂ ਜਾ ਕੇ ਤੁਸੀਂ ਮੁਹੱਲਾ ਕਲੀਨਿਕਾਂ ਦਾ ਹਾਲ ਦੇਖੋ ਨਾ, ਇਸ ਤੋਂ ਤਾਂ ਵੱਡਾ ਕੋਈ ਮੈਂ ਕਹਿੰਦਾ ਘਪਲਾ ਹੀ ਹੈ ਨਹੀਂਗਾ। ਮੁਹੱਲਾ ਕਲੀਨਿਕਾਂ 'ਚ ਜਾਓ, ਮੇਰੇ ਪਿੰਡ ਦੇ ਮੁਹੱਲਾ ਕਲੀਨਿਕ 'ਚ ਇਹਨਾਂ ਨੇ ਅਠਾਈ ਲੱਖ ਰੁਪਈਆ ਲਾਇਆ। ਕੀ ਰੰਗ ਰੋਗਨ ਕਰਨਾ ਹੀ ਮੁਹੱਲਾ ਕਲੀਨਿਕ ਆ? ਕੀ ਇਹ ਚੀਜ਼ਾਂ ਸਾਡੇ ਪਹਿਲਾਂ ਚੱਲ ਨਹੀਂ ਰਹੀਆਂ ਸੀ? ਜੇ ਬਿਜਲੀ ਇਕੱਲਾ bhagwant mann ਲੈ ਕੇ ਆਇਆ, ਇਸ ਤੋਂ ਪਹਿਲਾਂ ਪੰਜਾਬ 'ਚ ਹਜ਼ਾਰਾਂ ਮੋਟਰਾਂ, ਲੱਖਾਂ ਮੋਟਰਾਂ ਨਹੀਂ ਲੱਗੀਆਂ, ਉਹਨਾਂ ਦੇ ਬਿੱਲ ਨਹੀਂ ਮਾਫ ਹੋਏ। ਚਰਨਜੀਤ ਚੰਨੀ ਨੇ ਨਹੀਂ ਬਿੱਲ ਮਾਫ ਕੀਤੇ। bhagwant mann ਨੇ ਕੋਈ ਆਪਦੇ ਫਾਦਰ ਸਾਹਿਬ ਦੀ ਪੈਨਸ਼ਨ ਨਾਲ ਕੋਈ ਚੀਜ਼ ਮਾਫ ਕਰਤੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਸੋ ਝੂਠ ਦਾ ਪ੍ਰਚਾਰ ਹੈ।
ਚਲੋ, ਬਹੁਤ ਸ਼ੁਕਰੀਆ ਜੀ।
Thank you.
ਤਾਂ ਇਹ ਸਨ ਸਾਡੇ ਨਾਲ sukhwinder singh ਸੈਣਾ, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਹੈ ਕਿ ਇਹ ਕਿਉਂ ਪ੍ਰਚਾਰ 'ਚ ਲੱਗੇ ਔਰ ਕਿੱਥੇ-ਕਿੱਥੇ ਉਮੀਦਵਾਰਾਂ ਦੇ ਸਮਰਥਨ ਦੇ ਵਿੱਚ ਆਏ ਨੇ ਔਰ ਕਿਉਂ ਚਾਹੁੰਦੇ ਨੇ ਕਿ aam aadmi party ਜਾਂ ਬੀਜੇਪੀ ਤੋਂ ਇਲਾਵਾ ਹੋਰ ਜਿਹੜੇ ਜਿਹੜੇ ਨੇ ਉਮੀਦਵਾਰਾਂ ਦੇ ਨਾਮ ਲਏ ਨੇ ਉਹ ਸੱਤਾ ਦੇ ਵਿੱਚ ਆਉਣੇ ਚਾਹੀਦੇ ਆ, ਮੈਂਬਰ ਪਾਰਲੀਮੈਂਟ ਬਣਨੇ ਚਾਹੀਦੇ ਆ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ ਸੰਗਰੂਰ।